ਅੰਮ੍ਰਿਤਸਰ ਤੇ ਸੁਲਤਾਨਵਿੰਡ ਇਲਾਕੇ ਵਿੱਚ ਇੱਕ ਪਤੀ ਪਤਨੀ ਦੀ ਲੜਾਈ ਹੋ ਰਹੀ ਸੀ ਤੇ ਗਾਲੀ ਗਲੋਚ ਹੋ ਰਹੇ ਸਨ। ਪਤੀ ਯਾਨੀ ਪਤਨੀ ਨੂੰ ਗਾਲਾਂ ਕੱਢ ਰਿਹਾ ਸੀ। ਪੜੋਸੀਆਂ ਨੂੰ ਲੱਗਿਆ ਕਿ ਉਹ ਆਦਮੀ ਸਾਨੂੰ ਗਾਲਾਂ ਕੱਢ ਰਿਹਾ ਹੈ, ਜਿਸ ਤੋਂ ਉਹਨਾਂ ਘਰ ਅੰਦਰ ਵੜ ਕੇ ਉਹਦੀ ਕੁੱਟਮਾਰ ਕੀਤੀ ਤੇ ਚਲੇ ਗਏ। ਤੇ ਕੁਝ ਦੇਰ ਬਾਅਦ ਕੁਝ ਨੌਜਵਾਨ ਦੀਵਾਰ ਟੱਪ ਕੇ ਅੰਦਰ ਆਏ। ਉਹਨਾਂ ਬੁਰੀ ਤਰ੍ਹਾਂ ਉਹਦੇ ਪਤੀ ਦੀ ਕੁੱਟਮਾਰ ਕੀਤੀ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਪਤਨੀ ਪੀੜਤ ਅਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਮੈਂ ਸੁਲਤਾਨ ਰੋਡ ਕਿੱਤੇ ਵਿੱਚ ਰਹਿੰਦੀ ਹਾਂ, 6 ਨੰਬਰ ਗਲੀ, ਕੋਟ ਬਾਬਾ ਦੀਪ ਸਿੰਘ।
ਹਾਂਜੀ, ਕੀ ਗੱਲ ਦਾ ਝਗੜਾ ਹੋਇਆ ਤੁਹਾਡਾ?
ਝਗੜਾ ਸਾਡਾ ਐਵੇਂ ਸੀਗਾ ਕਿ ਸਾਡੇ ਦੋਨਾਂ ਮੀਆਂ ਬੀਬੀ ਦੇ ਵਿੱਚ ਥੋੜ੍ਹਾ ਬਹੁਤਾ ਲੜਾਈ ਹੁੰਦੀ ਪਈ ਸੀਗੀ। ਉਹ ਥੋੜ੍ਹਾ ਡਿਪਰੈਸ਼ਨ ਦੇ ਮਰੀਜ਼ ਹੈਗੇ ਆ ਤੇ ਉਹਨਾਂ ਨੇ ਜਿੱਦਾਂ ਕਿ ਮੈਨੂੰ ਗਾਲਾਂ, ਮੇਰੇ ਨਾਲ ਲੜਾਈ ਹੁੰਦੀ ਸੀਗੀ, ਫਿਰ ਗਲੀ ਗਵਾਂਢ ਵਾਲਿਆਂ ਨੂੰ ਲੱਗਿਆ ਕਿ ਮੇਰੇ ਨਾਲ ਸਾਨੂੰ ਗਾਲਾਂ ਕੱਢਣ ਦਿਆ, ਪਰ ਉਹਨਾਂ ਨੂੰ ਗਾਲਾਂ ਨਹੀਂ ਕੱਢਣ ਦੇ ਸੀਗੇ। ਫਿਰ ਉਹ ਉਹਨਾਂ ਨੂੰ ਕੁੱਟਣ ਵਾਸਤੇ ਆ ਗਏ। ਪਹਿਲਾਂ ਅੰਦਰ ਆਣ ਕੇ ਕੁੱਟਿਆ, ਬਾਅਦ ਵਿੱਚ 15 ਮਿੰਟਾਂ ਬਾਅਦ ਫਿਰ ਸਾਹਮਣੇ ਵਾਲੇ ਦੇ ਮੁੰਡੇ ਆ ਗਏ। ਡਰਿੰਕ ਕੀਤੀ ਹੋਈ ਸੀਗੀ ਉਹਨਾਂ ਨੇ ਤੇ ਡਰਿੰਕ ਕਰਕੇ ਫਿਰ ਨਾਲ ਦੇ ਘਰ ਕੰਧ ਟੱਪ ਕੇ ਤੇ ਫਿਰ ਇਹਨਾਂ ਨੂੰ ਆਣ ਕੇ ਮਾਰਿਆ, ਬਹੁਤ ਗੰਦੇ ਤਰੀਕੇ ਨਾਲ ਮਾਰਿਆ। ਹੁਣ ਹਸਪੀਟਲ ਦੇ ਵਿੱਚ ਉਹਨਾਂ ਦੀ ਜਿਹੜੀ ਕੰਡੀਸ਼ਨ ਉਹ ਡਾਕਟਰ ਦੱਸ ਰਹੇ ਉਹਨਾਂ ਦੀ ਬਹੁਤ ਮਾੜੀ ਹੈਗੀ ਆ।
ਮਾਮਲਾ ਵੀ ਇਹ ਆਪਣਾ ਜਸਦੇਵ ਸਿੰਘ ਆ, ਸਾਨੂੰ ਰਣਜੀਤ ਸਿੰਘ ਵਾਸੀ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ 6, ਮਕਾਨ ਨੰਬਰ 25 56 34 ਦੇ ਰਹਿਣ ਵਾਲਾ। ਇਹਦੇ ਨਾਲ ਮਤਲਬ ਪਪਲੂ ਨਾਂ ਦਾ ਮੁੰਡਾ, ਉਹਦੇ ਨਾਲ ਇਹਦਾ ਮੁੰਡਾ ਜਿਹੜਾ ਪਪਲੂ ਆ, ਇਹਦਾ ਗੁਆਂਢੀ ਆ ਅਤੇ ਇਹਦੇ ਨਾਲ ਦੋ ਤਿੰਨ ਬੰਦੇ ਨਾਲ ਹੋਰ ਆ ਅਤੇ ਇਹਨਾਂ ਨਾਲ ਕੇ ਤੇਰੇ ਨਾਲ ਕੁੱਟਮਾਰ ਕੀਤੀ ਆ, ਜੋ ਕਿ ਉੱਪਲ ਹਸਪਤਾਲ ਵਿੱਚ ਜੇਰੇ ਇਲਾਜ ਲਈ ਦਾਖਲ ਆ। ਜੋ ਇਹਦਾ ਬਿਆਨ ਹਾਸਲ ਕਰਨ ਲਈ ਗਏ ਹਾਂ ਅਤੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਅੰਡ ਪਿੰਡ ਦੱਸਿਆ ਵੀ ਅਜੇ ਠੀਕ ਨਹੀਂ ਹੈਗੇ। ਤੋ ਉਹ ਅਸੀਂ ਬਿਆਨ ਲੈਣ ਵਾਸਤੇ ਹੀ ਗਏ ਹਾਂ। ਜੇ ਬਿਆਨ ਲੈਣ ਲੈ ਕੇ ਉਹਦੇ ਜੋ ਵੀ ਹੈਗੀ ਆ ਅਤੇ ਉਹ ਡਾਕਟਰ ਸਾਹਿਬ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਤੁਹਾਨੂੰ ਅਸੀਂ ਮਤਲਬ ਇਹਨਾਂ ਠੀਕ ਹੋਣਾ ਅਤੇ ਅਸੀਂ ਬਿਆਨ ਜਿਹੜੇ ਦਵਾ ਦਾਂਗੇ ਅਤੇ ਜੋ ਵੀ ਬਿਆਨ ਲਵਾਂਗੇ ਅਤੇ ਜੋ ਵੀ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।